ਹੈਲੋ ਜੀ, ਸਭ ਨਾਲ ਪਹਿਲਾਂ ਮੇਰੇ ਤੁਹਾਡੇ ਵੱਲੋਂ ਮੈਂ ਤੁਹਾਨੂੰ ਰਾਮ ਰਾਮ ਜੀ ਦਾ ਸੁਨੇਹਾ ਦਿੰਦੀ ਹਾਂ। ਪਰਿਵਾਰ, ਫੈਮਿਲੀ ਜੀ, ਰਾਮ ਰਾਮ ਜੀ ਔਰ ਸਤਿ ਸ਼੍ਰੀ ਅਕਾਲ ਜੀ। ਪਿੱਛੇ ਦਾ ਮੌਸਮ ਚੈੱਕ ਕਰ ਰਹੇ ਹੋ, ਭਰਪੂਰ ਬਾਰਿਸ਼ ਹੋ ਰਹੀ ਹੈ। ਤੁਹਾਨੂੰ ਪਤਾ ਹੈ, ਕੱਲ੍ਹ ਵੀ ਮੌਸਮ ਬਹੁਤ ਹੀ ਜ਼ਿਆਦਾ ਬੈਸਟ ਸੀ, ਬਟ ਬਾਰਿਸ਼ ਨਹੀਂ ਹੋਈ। ਰੱਬ ਜੀ ਨੇ ਬਾਰਿਸ਼ ਨੂੰ ਰੋਕ ਕੇ ਰੱਖਿਆ ਪੂਰੀ ਤਰ੍ਹਾਂ। ਬਟ ਅੱਜ ਦੇਖੋ ਬਾਰਿਸ਼ ਦਾ ਮਾਹੌਲ ਕਿੰਨਾ ਮਤਲਬ ਵਧੀਆ ਲੱਗ ਰਿਹਾ ਹੈ। ਹਾਂ, ਠੰਡੀ ਠੰਡੀ ਬਾਰਿਸ਼ ਤੇ ਮੌਸਮ ਦੇਖੋ ਕਿੰਨਾ ਮਤਲਬ ਵਧੀਆ ਲੱਗ ਰਿਹਾ। ਪਿੱਛੇ ਦਾ ਮੈਂ ਤੁਹਾਨੂੰ ਕਦੀ ਵੀ, ਕਦੀ ਵੀ ਜਦੋਂ ਵੀ ਵੀਡੀਓ ਬਣਾਉਂਦੀ ਹਾਂ, ਤੁਹਾਨੂੰ ਬੈਕਗਰਾਉਂਡ ਮੇਰਾ ਹਮੇਸ਼ਾ ਜਿਹੜਾ ਪੈਲੀ, ਪਲਾਟ, ਕੁਛ ਵੀ ਲਗਾ ਲਓ, ਇਹ ਸ਼ੋਅ ਹੁੰਦਾ ਹੈ ਨਾ। ਤੇ ਇਹ ਦੇਖੋ, ਤੇ ਇੱਧਰਲੀ ਜਿਹੜੀ ਹੈ, ਇਹ ਵੀ ਮਤਲਬ ਪੂਰਾ ਗਰਾਊਂਡ ਹੀ ਹੈ। ਤੇ ਜਿਹੜੀ ਉਹ ਰੋਡ ਹੈ, ਮੈਂ ਤੁਹਾਨੂੰ ਕਈ ਵਾਰ ਦਿਖਾ ਚੁੱਕੀ, ਉਹ ਰੋਡ ਹੈ ਜਿਹੜਾ ਪਿੱਛੇ ਤੁਹਾਨੂੰ ਬਿਲਡਿੰਗਾਂ ਨਜ਼ਰ ਆ ਰਹੀਆਂ, ਉਹ ਸਾਰੀਆਂ ਰੋਡਸ ਹੈ। ਜ਼ਿਆਦਾ ਫੋਨ ਮੈਂ ਜ਼ੂਮ ਨਹੀਂ ਕਰ ਸਕਦੀ, ਨਹੀਂ ਤੇ ਤੁਹਾਨੂੰ ਕੁਛ ਵੀ ਦਿਖਾਈ ਨਹੀਂ ਦੇਣਾ। ਸੁਣੋ, ਤੁਹਾਨੂੰ ਪਤਾ ਹੈ, ਮੈਂ ਜੋ ਮਤਲਬ ਅੱਜ ਦਾ ਫੋਟੋਸ ਪਾਇਆ ਹੈ ਆਪਣੀ ਬੇਟੀ ਨਾਲ, ਵਿੱਦਿਆ ਨਾਲ, ਉਹ ਫੋਟੋਸ ਤੁਹਾਨੂੰ ਪਤਾ ਹੈ ਮੈਕਸਿਮਮ 6-7 ਮਹੀਨੇ ਪੁਰਾਣਾ ਫੋਟੋ ਹੈ। ਤੇ ਤੁਹਾਨੂੰ ਪਤਾ ਉਸ ਟਾਈਮ ਨਾ, ਉਦੋਂ ਫੋਟੋ ਦਾ ਨਾ ਬੜਾ ਟ੍ਰੈਂਡ ਆਇਆ ਸੀ, ਕਾਰਟੂਨਸ ਵਗੈਰਾ ਜਿੱਦਾਂ ਚੱਲਦੇ ਹੁੰਦੇ ਸੀ, ਲੋਕ ਆਪਣੀਆਂ ਫੋਟੋਸ ਨੂੰ ਕਾਰਟੂਨਸ ਬਣਾ ਕੇ ਤੇ ਉਹ ਮਤਲਬ ਅਪਲੋਡ ਕਰਦੇ ਹੁੰਦੇ ਸੀ। ਗਿਬਲੀ ਆਰਟ ਕੁਛ ਇਸ ਤਰ੍ਹਾਂ ਦਾ ਨਾਮ ਸੀ ਉਹਦਾ। ਤੇ ਉਸ ਟਾਈਮ ਉਹ ਫੋਟੋਸ ਮੈਂ ਖਿੱਚੀਆਂ ਸੀ, ਮੇਰੇ ਕੋਲ ਉਹਦੇ ਵਿੱਚ ਨਾ ਇੱਕ ਕਾਰਟੂਨਸ ਫੋਟੋ ਵੀ ਪਈ ਹੋਈ ਹੈ। ਤੇ ਪਰ ਮੈਂ ਉਹ ਜ਼ਰੂਰੀ ਨਹੀਂ ਸਮਝੀ ਪਾਣੀ। ਤੇ 7-6 ਮਹੀਨੇ ਤੋਂ ਪਹਿਲਾਂ ਦੀ ਉਹ ਪੁਰਾਣੀ ਮੇਰੀ ਫੋਟੋ ਹੈ, ਜੋ ਮੇਰੀ ਵਿੱਦਿਆ ਨਾਲ ਹੈ। ਉਸ ਟਾਈਮ ਅਸੀਂ ਮਾਲ ਦੇ ਵਿੱਚ ਸੀ ਤੇ ਮੈਂ ਵਿੱਦਿਆ ਨੂੰ ਜਸਟ ਥੋੜ੍ਹਾ ਇੱਦਾਂ ਹੀ ਲੈ ਕੇ ਆਈ ਸੀ, ਕਿਉਂਕਿ ਵਿੱਦਿਆ ਗੁੱਸਾ ਕਰ ਰਹੀ ਸੀ ਤੇ ਮੈਂ ਸੋਚਿਆ ਚਲੋ ਥੋੜ੍ਹਾ ਸੈਪਰੇਟ ਜਗ੍ਹਾ 'ਤੇ ਜਾਂਦੀ ਹਾਂ ਤੇ ਇਹਦਾ ਮਨ ਥੋੜ੍ਹਾ ਹੋਰ ਦਾ ਹੋਰ ਹੋ ਜਾਏਗਾ। ਤੇ ਉਹ ਮਾਲਸ ਦੇ ਵਿੱਚ ਖਿੱਚੀ ਫੋਟੋ ਹੈ। ਉਹਦੇ ਵਿੱਚ ਜੋ ਮੈਂ ਲਾਈਨ ਲਿਖੀ ਹੈ ਧੀਆਂ ਦੇ ਪ੍ਰਤੀ, ਤੇ ਇਹ ਸੱਚਾਈ ਹੈ, ਲਾਈਫ ਦੀ ਸਭ ਤੋਂ ਵੱਡੀ ਸੱਚਾਈ ਹੈ। ਪਤਾ ਨਹੀਂ ਕੀ ਸੱਚਾਈ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਇਸ਼ੂ ਰਹਿੰਦਾ ਹੈ ਕਿ ਲੈ ਇਹਦੇ ਤੇ ਦੋ ਧੀਆਂ ਹੈ, ਉਹਦੀਆਂ ਤਿੰਨ ਧੀਆਂ ਹੈ, ਉਹਦੀਆਂ ਚਾਰ ਧੀਆਂ ਏ, ਇਹ ਕੱਲ੍ਹ ਨੂੰ ਪਾਲੇਗਾ ਕਿਵੇਂ, ਪੋਸੇਗਾ ਕਿਵੇਂ, ਕੱਲ੍ਹ ਨੂੰ ਕਿਵੇਂ ਆਪਣਾ ਕਰੇਗਾ। ਤੇ ਮੈਂ ਤੁਹਾਨੂੰ ਦੱਸ ਦੇਵਾਂ, ਅਸੀਂ ਵੀ ਆਪਣੇ ਮਾਮ ਜੀ ਦੇ ਚਾਰ ਧੀਆਂ ਨੇ, ਠੀਕ ਹੈ। ਤੇ ਹਰ ਇੱਕ ਚਾਰ ਧੀਆਂ ਦੇ ਵਿੱਚੋਂ ਹਰ ਇੱਕ ਦੇ ਕਰਮ ਔਰ ਕਿਸਮਤ ਚਾਰਾਂ ਧੀਆਂ ਦੇ ਵੱਖਰੇ ਵੱਖਰੇ ਨੇ। ਪਤਾ ਹੈ ਤੁਹਾਨੂੰ, ਮੇਰੀ ਜੋ ਸਿਸਟਰ ਸਭ ਤੋਂ ਵੱਡੇ ਨੇ, ਉਹਨਾਂ ਦਾ ਲੱਕ ਕੋਈ ਹੋਰ ਹੈ। ਜੋ ਮੇਰੇ ਸੈਕਿੰਡ ਵਾਲੇ ਸਿਸਟਰਸ ਨੇ, ਉਹਨਾਂ ਦਾ ਵੀ ਲੱਕ ਕੋਈ ਹੋਰ ਹੈ। ਜੋ ਮੇਰੇ ਤੀਸਰੇ ਵਾਲੇ ਸਿਸਟਰਸ ਹੈ, ਉਹਨਾਂ ਦਾ ਵੀ ਲੱਕ ਹੋਰ ਹੈ। ਤੇ ਜੋ ਮੈਂ ਖੁਦ ਵਾਂ ਆਪ, ਤੇ ਮੇਰਾ ਲੱਕ ਵੀ ਕੁਛ ਹੋਰ ਹੈ। ਕਿਉਂਕਿ ਸਿਰਫ ਧੀਆਂ ਜਨਮ ਲੈ ਸਕਦੀਆਂ ਹੈ, ਕਿਸਮਤ, ਕਰਮ ਇਹ ਤੁਸੀਂ ਨਹੀਂ ਦੇ ਸਕਦੇ। ਤੇ ਬਹੁਤ ਸਾਰਿਆਂ ਦਾ ਕਿਤੇ ਨਾ ਕਿਤੇ ਨਾ ਅੱਜ ਦੇ ਟਾਈਮ ਦੇ ਵਿੱਚ ਇਸ਼ੂ ਕ੍ਰੀਏਟਸ ਹੈ ਕਿ ਮਤਲਬ ਉਹਦੀਆਂ ਦੋ ਧੀਆਂ, ਉਹਦੀਆਂ ਚਾਰ ਧੀਆਂ, ਚਲ ਵਿਆਹੀਆਂ ਜਾਣਗੀਆਂ, ਕੋਈ ਗੱਲ ਨਹੀਂ।
ਕਿਸਮਤ ਨੂੰ ਤੁਸੀਂ ਨਾ ਕੋਸੋ, ਕਰਮ ਨੂੰ ਦੇਖੋ। ਧੀ ਦੇ ਕਰਮ ਬਹੁਤ ਤੇਜ਼ੀ ਨਾਲ ਚੱਲਦੇ ਨੇ, ਬਹੁਤ ਤੇਜ਼ੀ ਨਾਲ ਫਾਸਟ ਹੁੰਦੇ ਨੇ। ਕੁਛ ਪਤਾ ਨਹੀਂ ਲੱਗਦਾ ਧੀਆਂ ਦੇ ਮੁਕੱਦਰਾਂ ਦਾ, ਧੀਆਂ ਦੀ ਕਿਸਮਤ 'ਚ ਰੱਬ ਨੇ ਕੀ ਲਿਖਿਆ ਹੋਇਆ ਹੈ। ਤੇ ਕਿਤੇ ਨਾ ਕਿਤੇ ਉਹ ਇਫੈਕਟ ਪੈਂਦਾ ਹੈ ਉਹ ਗੱਲਾਂ ਦਾ। ਤੇ ਤਦੇ ਮੈਂ ਧੀਆਂ ਦੇ ਪ੍ਰਤੀ ਸਭ ਤੋਂ ਵੱਧ ਇਸ ਚੀਜ਼ ਨੂੰ ਪਾਉਂਦੀ ਹਾਂ ਕਿ ਜਿਹੜੇ ਲੋਕ ਅੱਜ ਵੀ ਕੁਛ ਅਨਪੜ੍ਹ ਲੋਕ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਅਨਪੜ੍ਹ ਗਵਾਰ ਲੋਕ, ਮੈਂ ਕਹਿਣਾ ਤੇ ਨਹੀਂ ਚਾਹੁੰਦੀ, ਪਰ ਕੁਛ ਹੈ, ਅੱਜ ਵੀ ਕੁਛ ਲੋਕ ਹੈ ਜੋ ਧੀਆਂ ਦੇ ਪ੍ਰਤੀ ਸਿਰਫ ਔਰ ਸਿਰਫ ਗਲਤ ਹੀ ਐਕਸ਼ਨ ਲੈਂਦੇ ਨੇ, ਗਲਤ ਹੀ ਸੋਚ ਸੋਚਦੇ ਨੇ। ਤੇ ਇਸ ਲਈ ਵਿਆਹ ਕਰਨਾ ਜਾਂ ਧੀਆਂ ਨੂੰ ਗਾਂਹ ਤੋਰਨਾ, ਉਹ ਤੁਹਾਡੇ ਹੱਥ ਵਿੱਚ ਨਹੀਂ ਹੈ। ਇਹ ਕਰਮ, ਕਿਸਮਤ, ਸੰਜੋਗ ਹੈ। ਜੇ ਤੁਹਾਡੀ ਧੀ ਦੇ ਕਰਮ ਸੰਜੋਗ ਚੰਗੇ ਆ ਨਾ, ਤੇ ਉਹਨੇ ਤੁਹਾਡੀ ਧੀ ਨੇ ਤੁਹਾਡੇ ਘਰ ਦੇ ਵਿੱਚ ਹੀ ਬਹੁਤ ਸਾਰੇ ਤੁਹਾਡੇ ਭਾਗ ਖੋਲ੍ਹ ਦੇਣੇ ਆ, ਕਿਸਮਤ ਤੁਹਾਡੀ ਖੋਲ੍ਹ ਦੇਣੀ ਹੈ। ਕਿਉਂਕਿ ਬੇਸ਼ੱਕ ਪਿਓ ਮਿਹਨਤ ਕਰਦਾ ਹੋਵੇ, ਕਮਾਈ ਕਰਕੇ ਘਰ ਲਿਆਂਦਾ ਹੋਵੇ, ਜੇ ਧੀ ਨੇ ਖਾਣਾ ਹੈ ਨਾ, ਤੇ ਆਪਣੇ ਕਰਮ ਕਿਸਮਤ ਦਾ ਆਪਣੇ ਪਿਓ ਕੋਲੋਂ ਆਪਣੇ ਆਪ ਹੀ ਖਾਈ ਜਾਣਾ ਹੈ। ਤੇ ਇਸ ਲਈ ਉਹ ਫੋਟੋਸ ਦਾ ਪਾਉਣ ਦਾ ਮਤਲਬ ਇਹੀ ਸੀ ਕਿ ਉਹ ਫੋਟੋਸ ਮੈਂ ਇਸ ਲਈ ਪਾਉਂਦੀ ਹਾਂ ਕਿ ਲੋਕਾਂ ਦੇ ਪ੍ਰਤੀ ਇਹ ਚੀਜ਼ ਵੱਧ ਤੋਂ ਵੱਧ ਹੋ ਸਕੇ ਕਿ ਅੱਜ ਕੱਲ੍ਹ ਬੇਟਾ ਔਰ ਬੇਟੀ ਨੂੰ ਇਕੁਅਲ ਰੱਖੋ। ਬਹੁਤ ਸਾਰੇ ਲੋਕ ਹੈ ਜਿਹੜੇ ਅੱਜ ਕੱਲ੍ਹ ਸਮਝ ਗਏ ਨੇ, ਪਰ ਕੁਛ ਕੁਛ ਲੋਕ ਹੈ ਜੋ ਸਾਡੇ ਬਹੁਤ ਪੁਰਾਣੇ ਟਾਈਮ ਤੋਂ ਅਜੇ ਵੀ ਮਤਲਬ ਹੈ ਇੱਥੇ ਦੁਨੀਆ ਤੇ, ਜੋ ਇਸ ਚੀਜ਼ ਨੂੰ ਜ਼ਿਆਦਾ ਵਧੀਆ ਨਹੀਂ ਰਿਸਪੌਂਸ ਦਿੰਦੇ, ਹੈ ਨਾ? ਤੋ ਤੁਹਾਨੂੰ ਪਤਾ ਹੈ, ਪਿੱਛੇ ਦੇਖੋ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਤੇ ਵਿਵੇਕ ਫੋਰਮੈਨ ਐਂਡ ਵਿਦਿਆ ਸਕੂਲ ਜਾ ਚੁੱਕੇ ਨੇ ਤੇ ਮੈਨੂੰ ਲੱਗਾ ਕਿ ਕਿਉਂ ਨਾ ਮੈਂ ਤੁਹਾਡੇ ਨਾਲ ਹਲਕੀ ਫੁਲਕੀ ਗੱਲਬਾਤ ਕਰਾਂ ਔਰ ਬਾਰਿਸ਼ ਦੇ ਵਿੱਚ ਤੁਹਾਨੂੰ ਮੈਂ ਦਿਖਾਵਾਂ ਕਿ ਦੇਖੋ ਅੰਮ੍ਰਿਤਸਰ ਪੰਜਾਬ ਦੇ ਵਿੱਚ ਬਾਰਿਸ਼ ਲਗਾਤਾਰ ਨੌਨ ਸਟਾਪ ਦੀ ਤਰ੍ਹਾਂ ਹੋ ਰਹੀ ਹੈ। I think ਇਹ 5 ਦੇ ਵਜੇ ਪਾਸ ਪਾਸ ਸਟਾਰਟਸ ਹੋਈ ਸੀ। ਤੇ ਦੇਖੋ ਤੁਸੀਂ ਤੇ ਕਿੰਨਾ ਮਤਲਬ ਬਾਰਿਸ਼ ਦਾ ਮਾਹੌਲ ਮੈਨੂੰ ਵੈਸੇ ਵੀ ਬਹੁਤ ਪਸੰਦ ਹੈ, ਬਟ ਅਰੁਣ ਨੂੰ ਪਸੰਦ ਨਹੀਂ ਹੈ। ਪਤਾ ਤੁਹਾਨੂੰ, ਅਰੁਣ ਬਹੁਤ ਜ਼ਿਆਦਾ ਚਿੜਚਿੜੇ ਨੇ ਕਿਉਂਕਿ ਉਹਨਾਂ ਨੂੰ ਬਾਰਿਸ਼ ਦੇ ਮਾਹੌਲ ਤੋਂ ਨਫ਼ਰਤ ਹੈ, ਪਰ ਮੈਨੂੰ ਬਹੁਤ ਵਧੀਆ ਲੱਗਦਾ ਹੈ। ਤੇ ਇਸ ਲਈ ਇਸ ਵੀਡੀਓਸ ਨੂੰ, ਫੋਟੋਸ ਨੂੰ ਲਾਈਕ ਕਰਕੇ ਕਮੈਂਟਸ ਵੀ ਦਿਆ ਕਰੋ, ਕਿਉਂਕਿ ਮੇਰੀ ਜਿਹੜੀ ਆਪਣਾ ਖੁਦ ਦਾ ਹੌਸਲਾ ਹੈ ਉਹ ਵੱਧਦਾ ਹੈ ਔਰ ਮੈਨੂੰ ਵਧੀਆ ਲੱਗਦਾ ਹੈ ਕਿ ਮੇਰਾ ਪਰਿਵਾਰ ਫੇਸਬੁੱਕ ਸੋਚ ਅੱਛੀ ਰੱਖਦਾ ਹੈ ਧੀਆਂ ਦੇ ਪ੍ਰਤੀ। ਤੇ ਕਿਤੇ ਨਾ ਕਿਤੇ ਉਹ ਮੇਰੀ ਸਪੋਰਟ ਹੋਰ ਜ਼ਿਆਦਾ ਹੋ ਜਾਂਦੀ ਹੈ ਕਿ ਚਲੋ ਇੱਕ, ਦੋ, ਤਿੰਨ, ਚਾਰ ਜਾਣੇ ਕੁਛ ਵੀ ਹੈ ਤੇ ਨਾਲ ਤਾਂ ਮੇਰੇ ਹੈ ਹੀ ਹੈ ਨਾ, ਮਤਲਬ ਮੇਰੀ ਬੈਲੈਂਸ, ਮੇਰੀ ਸਪੋਰਟਸ ਰੱਖਣ ਲਈ। ਤੇ ਇਹ ਦੇਖੋ ਕਲੋਥਿੰਗ, ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਕਲੋਥਿੰਗਸ ਜਿਹੜੇ ਮੈਂ ਮਤਲਬ ਵਾਸ਼ ਕੀਤੇ ਸੀ, ਤੇ ਇਹ ਦੇਖੋ ਕਲੋਥਿੰਗ ਮੇਰੇ ਤੇ ਵੈਸੇ ਡਰਾਈ ਹੋ ਚੁੱਕੇ ਨੇ ਵਿਚਾਰੇ, ਰੂਮ ਦੇ ਵਿੱਚ ਸੀ, ਬਚ ਗਏ। ਤੇ ਜੇ ਬਾਰਿਸ਼ 'ਚ ਹੁੰਦੇ ਤੇ ਵਿਚਾਰੇ ਭਿੱਜ ਜਾਂਦੇ। ਤੇ ਬਹੁਤ ਜਲਦੀ ਹੀ ਇਹਨਾਂ ਨੂੰ ਮੈਂ ਮਤਲਬ ਜਿਹੜਾ ਕੀ ਹੈ ਉਹ ਕਰ ਦੇਵਾਂਗੀ, ਜੋੜ ਜਾੜ ਕੇ ਅਲਮੀਰਾ 'ਚ ਸੈੱਟ ਕਰ ਦੇਵਾਂਗੀ। ਸੋ ਬਾਕੀ ਪਰਿਵਾਰ ਫੇਸਬੁੱਕ ਜੀ, ਆਪਣਾ ਬਹੁਤ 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 ਜ਼ਿਆਦਾ ਧਿਆਨ ਰੱਖਿਆ ਕਰੋ।
ਤੇ ਆਪਣਾ ਬਹੁਤ ਜ਼ਿਆਦਾ ਕੇਅਰ ਕਰੋ। ਤੇ ਬਹੁਤ ਸਾਰਾ ਸ਼ੁਕਰੀਆ, ਧੰਨਵਾਦ ਕਿ ਤੁਸੀਂ ਮੇਰੀ ਹਰ ਇੱਕ ਫੋਟੋਸ ਨੂੰ, ਹਰ ਇੱਕ ਵੀਡੀਓਸ ਨੂੰ, ਹਰ ਇੱਕ ਕਮੈਂਟਸ ਨੂੰ ਬਹੁਤ ਅੱਛੀ ਤਰ੍ਹਾਂ ਮੈਨੂੰ ਸਪੋਰਟ ਕਰ ਰਹੇ ਹੋ। ਤੇ ਤੁਹਾਡੇ ਪਿਆਰ ਦੀ ਮੈਨੂੰ ਬਹੁਤ ਜ਼ਰੂਰਤ ਹੈ। ਤੁਸੀਂ ਆਪਣਾ ਪਿਆਰ ਇਸ ਤਰ੍ਹਾਂ ਹੀ ਦਿੰਦੇ ਰਹੋ। ਤੇ ਬਾਰਿਸ਼ ਦੇਖੋ, ਬਹੁਤ ਜ਼ਿਆਦਾ ਹੋ ਗਿਆ ਕੰਮ ਖਰਾਬ। ਤੇ ਬਾਕੀ ਮੈਂ ਤੁਹਾਨੂੰ ਦਿਖਾਣਾ ਸੀ ਜ਼ਰੂਰ ਕਿ ਬਾਰਿਸ਼ ਦਾ ਮਾਹੌਲ ਦੇਖੋ ਤੇ ਬਾਰਿਸ਼ ਦੇਖੋ ਕਿਸ ਤਰ੍ਹਾਂ ਆ ਰਹੀ ਹੈ। ਸੋ ਓਕੇ ਜੀ, ਪਰਿਵਾਰ ਜੀ, ਫੇਸਬੁੱਕ ਜੀ, ਆਪਣੇ ਆਪਣੇ ਘਰ ਵਧੀਆ ਰਹੋ, ਤੰਦਰੁਸਤ ਰਹੋ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਸਪੋਰਟ ਕਰਦੇ ਰਹੋ। ਧੰਨਵਾਦ, thank you so much ਜੀ। Take care.